ਸੋ ਮੇਰੀ ਡਿਊਟੀ ਲਗਾਈ ਹੈ ਪਾਰਟੀ ਨੇ ਕਿ ਮੇਰੇ ਹਲਕੇ 'ਚੋਂ ਤਿੰਨ ਸੌ ਕੁਇੰਟਲ ਇਕੱਠੀ ਕਰਕੇ ਭੇਜਣੀ ਹੈ।
ਜੀ।
ਇਹ ਕਣਕ ਜਿਹੜੀ ਹੈਗੀ ਆ, ਉਹਨਾਂ ਗਰੀਬ ਲੋਕਾਂ ਤੱਕ ਪਹੁੰਚੇਗੀ। ਜਦੋਂ ਕਿ ਪਾਣੀ ਉਤਰ ਜਾਂਦਾ ਤੇ ਲੋਕ ਜਿਹੜੇ ਸੇਵਾ ਲੈ ਕੇ ਆਉਣ ਵਾਲੇ ਨੇ, ਉਹ ਹਟ ਜਾਂਦੇ ਨੇ।
ਲਾਲਕਾ ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੁਣ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਵੱਖ-ਵੱਖ ਭਾਗਾਂ ਦੇ ਵਿੱਚ ਅ, ਕਾਫੀ ਜ਼ਿਆਦੀ ਅ, ਜਿਹੜਾ ਨੁਕਸਾਨ ਹੋਇਆ ਜੀ?
ਕੋ ਬਹੁਤ ਹੀ ਵੱਡੀ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਕਹਿਰ ਵਰਤਿਆ। ਸੋ ਮੈਂ ਸਮਝਦਾ ਕਿ ਜਿੱਥੇ ਕੁਦਰਤ ਦਾ ਕਹਿਰ ਸੀਗਾ ਤੇ ਉੱਥੇ ਸਾਡੀਆਂ ਸਰਕਾਰਾਂ ਦੀ ਨਲਾਇਕੀ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਨਹੀਂ ਤੇ ਹੜ੍ਹ ਆਉਣੇ ਨਹੀਂ ਸੀਗੇ ਜੇ ਕਿਤੇ ਇਹਨਾਂ ਦੇ ਪ੍ਰਬੰਧ ਪਹਿਲਾਂ ਕੀਤੇ ਹੁੰਦੇ ਜਾਂ ਪਾਣੀ ਜਿਹੜਾ ਹੈਗਾ ਟਾਈਮ ਸਿਰ ਛੱਡੀ ਜਾਂਦੇ, ਤਾਂ ਫਿਰ ਇਹ ਹੜ੍ਹ ਨਹੀਂ ਸੀ ਆਉਣੇ।
ਜੀ।
ਸੋ ਮੈਂ ਸਮਝਦਾ ਕਿ ਸਰਕਾਰ ਪੰਜਾਬ ਦੇ ਵਿੱਚ ਕੋਈ ਹੈ ਨਹੀਂ, ਸੋ ਇਸ ਕਰਕੇ ਹੜ੍ਹ ਆਏ ਨੇ, ਬਣਾਏ ਗਏ ਨੇ, ਹੜ੍ਹ ਆਉਣੇ ਨਹੀਂ ਸੀਗੇ। ਕਿਉਂਕਿ ਆਪਾਂ ਦੇਖਦੇ ਹਾਂ ਕਿ ਆਪਾਂ ਇਹਨਾਂ ਇਲਾਕਿਆਂ ਜਿੰਨਾ ਆਪਾਂ ਰਹਿੰਦੇ ਹਾਂ, ਇੱਥੇ ਬਰਸਾਤਾਂ ਪਈਆਂ ਪਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ। ਜਿਹੜਾ ਪਾਣੀ ਪਹਾੜਾਂ 'ਚੋਂ ਆਇਆ ਜਾਂ ਜਿਹੜਾ ਡੈਮਾਂ 'ਚੋਂ ਛੱਡਿਆ ਗਿਆ, ਉਹਦੇ ਨਾਲ ਵੱਡਾ ਨੁਕਸਾਨ ਹੋਇਆ। ਤੇ ਸਾਡੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਲੋਕਾਂ ਨਾਲ ਖੜ੍ਹਨ ਦਾ ਫੈਸਲਾ ਕੀਤਾ ਤੇ ਪੂਰੇ ਤਨਦੇਹੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਖੜ੍ਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਲੀਡਰ ਸਾਰੇ ਪਿੰਡਾਂ ਦੇ ਵਿੱਚ ਵੀ ਖੜ੍ਹੇ ਨੇ। ਸੋ ਮੇਰੀ ਡਿਊਟੀ ਲਗਾਈ ਹੈ ਪਾਰਟੀ ਨੇ ਕਿ ਮੇਰੇ ਹਲਕੇ 'ਚੋਂ ਤਿੰਨ ਸੌ ਕੁਇੰਟਲ ਇਕੱਠੀ ਕਰਕੇ ਭੇਜਣੀ ਹੈ।
ਜੀ।
ਇਹ ਕਣਕ ਜਿਹੜੀ ਹੈਗੀ ਆ, ਉਹਨਾਂ ਗਰੀਬ ਲੋਕਾਂ ਤੱਕ ਪਹੁੰਚੇਗੀ। ਜਦੋਂ ਕਿ ਪਾਣੀ ਉਤਰ ਜਾਂਦਾ ਤੇ ਲੋਕ ਜਿਹੜੇ ਸੇਵਾ ਲੈ ਕੇ ਆਉਣ ਵਾਲੇ ਨੇ, ਉਹ ਹਟ ਜਾਂਦੇ ਨੇ। ਉਸ ਤੋਂ ਬਾਅਦ 'ਚ ਕਣਕ ਜਿਹੜੀ ਹੈ ਪਿੰਡਾਂ 'ਚ ਵੀ ਦਿੱਤੀ ਜਾਊ। ਤੇ ਨਾਲ ਸਾਡੀ ਪਾਰਟੀ ਨੇ ਇੱਕ ਫੈਸਲਾ ਕੀਤਾ ਕਿ ਇੱਕ ਬੀਜ ਕੰਪਨੀ ਨਾਲ ਗੱਲ ਕੀਤੀ ਹੋਈ ਹੈ, ਇਹ ਕਣਕ ਦੇ ਬਦਲੇ ਜਿਹੜਾ ਹੈਗਾ ਬੀਜ ਵੀ ਲਿਆ ਜਾਊ, ਕਿਉਂਕਿ ਜਿਹੜਾ ਕਿਸਾਨਾਂ ਨੂੰ ਸਿੱਧਾ ਬੀਜਣ ਵਾਸਤੇ ਵੀ ਦਿੱਤਾ ਜਾਊ। ਸੋ ਪਾਰਟੀ ਨੇ ਇਹ ਵੀ ਫੈਸਲਾ ਕੀਤਾ ਕਿ ਇੱਕ ਹਲਕਾ ਜਿਹੜਾ ਹੈਗਾ ਪੰਜ ਪਿੰਡਾਂ ਨੂੰ ਉੱਥੇ ਜਾ ਕੇ ਸਵਾਰੇਗਾ। ਟਰੈਕਟਰ ਪਿੰਡਾਂ ਤੋਂ ਲੈ ਕੇ ਜਾਵਾਂਗੇ, ਲੋਕਾਂ ਨੂੰ ਲੈ ਕੇ ਜਾਵਾਂਗੇ ਤੇ ਜਿਹੜਾ ਤੇਲ ਹੋਏਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਾਰਟੀ ਨੇ ਪਾਉਣਾ ਟਰੈਕਟਰਾਂ ਦੇ ਵਿੱਚ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿੱਥੇ ਕਣਕ ਜਿਹੜੀ ਹੈਗੀ ਆ ਉਹ ਇਕੱਠੀ ਕਰਨ ਵਾਸਤੇ ਆਏ ਆ, ਇੱਥੇ ਅੱਜ ਲੋਹਾਰ ਮਾਜਰੇ 'ਚ ਆਇਆ, ਲੋਹਾਰ ਮਾਜਰੇ ਦੇ ਸੱਜਣਾ ਨੇ ਤੇਰਾਂ ਹਜ਼ਾਰ ਰੁਪਏ ਨਗਦ ਦੀ ਸੇਵਾ ਪਾਈ ਹੈ ਤੇ ਨਾਲ ਕਣਕ ਵੀ ਪਾਈ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਇੱਕ ਬੇਨਤੀ ਕਰਦਾ ਕਿ ਪੈਸਾ ਭਾਵੇਂ ਸਾਨੂੰ ਨਾ ਦਿੱਤਾ ਜਾਵੇ, ਕਿਉਂਕਿ ਸਾਡੀ ਡਿਮਾਂਡ ਸਿਰਫ ਕਣਕ ਦੀ ਹੈ ਕਿ ਕਣਕ ਇਕੱਠੀ ਕਰਕੇ ਅਸੀਂ ਭੇਜਣੀ ਹੈ ਤੇ ਜਿੱਥੇ ਕਿਤੇ ਨਹੀਂ ਕਣਕ ਘੱਟ ਇਕੱਠੀ ਹੁੰਦੀ ਹੈ ਜਾਂ ਪੈਸੇ ਪਾਉਂਦੇ ਨੇ, ਤੇ ਉਸੇ ਕਣਕ ਦੇ ਵਿੱਚ ਉਹ ਪੈਸੇ ਜਿਹੜੇ ਨੇ ਉਹ ਪਾਏ ਜਾਣਗੇ। ਕਿਉਂਕਿ ਜਿਹੜਾ ਮੇਰੀ ਜਥੇਬੰਦੀ ਦੇ ਸਾਰੇ ਬੰਦੇ ਕੰਮ ਕਰ ਰਹੇ ਨੇ ਤੇ ਇਹਨਾਂ ਸਾਰੇ ਲੀਡਰਾਂ ਦੇ ਸਾਹਮਣੇ ਸਾ ਇਕੱਠਾ ਹੋ ਕੇ ਅਸੀਂ ਹਿਸਾਬ ਕਿਤਾਬ ਕਰਕੇ ਇੱਕ ਇੱਕ ਪੈਸਾ ਜਿਹੜਾ ਹੈਗਾ ਇਮਾਨਦਾਰੀ ਨਾਲ ਉਹਨਾਂ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਲੋਕਾਂ ਦੀ ਸੇਵਾ ਕਰਾਂਗੇ। ਮੈਂ ਲੋਹਾਰ ਮਾਜਰੇ ਦੇ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ। ਆਹ ਸਾਡੇ ਸਰਕਲ ਜਥੇਦਾਰ ਸਰਦਾਰ ਸੁਖਵਿੰਦਰ ਸਿੰਘ ਛੀਂਟਾਂ ਵਾਲੇ ਖੜ੍ਹੇ ਨੇ, ਸਰਦਾਰ ਮੋਹਨ ਸਿੰਘ ਜੀ ਖੜ੍ਹੇ ਨੇ। ਸੋ ਅਸੀਂ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਆ ਇਸ ਸੇਵਾ ਵਿੱਚ ਲੱਗੀ ਹੋਈ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ। ਲੰਬੜਦਾਰ ਜੀ ਵੀ ਆਏ ਨੇ ਘਨੌਰਕੀ ਤੋਂ ਮੇਰੇ ਨਾਲ, ਸਾਡੇ ਹਾਂਜੀ ਬਲਕਾਰ ਸਿੰਘ ਜੀ ਵੀ ਆਏ ਨੇ। ਸੋ ਸਾਰੇ ਸੱਜਣ ਜਿਹੜੇ ਆ ਪਾਰਟੀ ਦੀ ਜਿਹੜੀ ਹੁਕਮ ਲਾਇਆ ਉਹਦੀ ਸੇਵਾ ਵਿੱਚ ਲੱਗੇ ਹੋਏ ਆ।
ਇੱਕ ਅ, ਇੱਕ ਲਾਲਕਾ ਸਾਹਿਬ, ਜਿਵੇਂ ਇੱਕ ਦੋਸ਼ ਲਾਇਆ ਜਾ ਰਿਹਾ ਹੈ, ਕਹਿੰਦੇ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਹੈ, ਇਹ ਗੋਲਕ ਦੀ ਦੁਰਵਰਤੋਂ ਕਰ ਰਹੇ ਨੇ।
ਇਹ ਤਾਂ ਉਹ ਕਹਾਣੀ ਹੈ, ਕਹਿੰਦੇ ਤੁਰਿਆ ਨਾ ਜਾਏ ਤੇ ਫਿੱਟੇ ਮੂੰਹ ਗੋਡਿਆਂ ਦਾ, ਕਿਉਂਕਿ ਤੁਰਿਆ ਤਾਂ ਉਹਨਾਂ ਲੋਕਾਂ ਤੋਂ ਆਪ ਨਹੀਂ ਜਾਂਦਾ। ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹ ਗੱਲਾਂ ਕਰ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਜਿੱਥੇ ਲੱਗਿਆ ਹੋਇਆ, ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਹੈ, ਇੱਥੇ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਇਕੱਠੀ ਕੀਤੀ ਜਾ ਰਹੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਫੰਡ ਜਾਂ ਪੈਸੇ ਇਕੱਠੇ ਹੋ ਰਹੇ ਨੇ ਜਾਂ ਹੜ੍ਹ ਪੀੜਤਾਂ ਲਈ ਸਮਾਨ ਇਕੱਠਾ ਹੋ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਮੁਤਾਬਕ ਜਿਹੜਾ ਹੈਗਾ ਲੋਕਾਂ 'ਚ ਡਿਸਟਰੀਬਿਊਟ ਕੀਤਾ ਜਾ ਰਿਹਾ। ਉਹ ਲੋਕ ਝੂਠੇ ਨੇ, ਝੂਠੀਆਂ ਗੱਲਾਂ ਕਰ ਰਹੇ ਨੇ, ਕਿਉਂਕਿ ਮੈਂ ਉਹਨਾਂ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਘੱਟੋ ਘੱਟ ਉਹ ਸ਼ਰਮ ਕਰਨ। ਕਈ ਮੈਂਬਰ ਇੱਦਾਂ ਦੇ ਨੇ ਜਿਨ੍ਹਾਂ ਕੋਲ ਚਾਰ ਚਾਰ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਕੋਲ ਲਾਈ ਫਿਰਦੇ ਸੀਗੇ। ਮੈਂ ਜੇ ਇੱਕ ਬੰਦੇ ਦੀ ਚਾਲੀ ਹਜ਼ਾਰ ਦੀ ਤਨਖਾਹ ਲਾਈਏ ਤਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਸੀਗਾ ਉਹ ਲਈ ਫਿਰਦਾ ਸੀਗਾ। ਸੋ ਮੈਂ ਉਹ ਹਟਾਏ ਨੇ ਆਉਣ ਸਾਰ ਇੱਥੇ। ਜਿਹੜੇ ਅੱਜ ਲੋਕ ਬੋਲਦੇ ਫਿਰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਦਾ ਪੈਸਾ ਉਹ ਲੋਕ ਖਾਂਦੇ ਰਹੇ ਨੇ, ਉਹਨਾਂ ਨੂੰ ਆਦਤ ਪਈ ਹੈ ਤਾਂ ਇੱਦਾਂ ਦੀਆਂ ਗੱਲਾਂ ਕਰ ਰਹੇ ਨੇ। ਸੋ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ, ਇਹਨਾਂ ਨੁਕਤੇ ਚੀਨੀਆਂ 'ਚ ਪੈਣਾ ਚਾਹੀਦਾ। ਅੱਜ ਪੰਜਾਬ ਦੇ ਵਿੱਚ ਹਰ ਸਿੱਖ ਜਥੇਬੰਦੀ, ਮੁਸਲਮਾਨ ਭਾਈਚਾਰਾ, ਲੋਕ ਦੇਸ਼ਾਂ ਵਿਦੇਸ਼ਾਂ 'ਚੋਂ ਹਰ ਦੁਨੀਆ ਦਾ ਜਿਹੜਾ ਵਿਅਕਤੀ ਹੈ ਉਹ ਸੇਵਾ ਵਿੱਚ ਲੱਗਿਆ। ਤੇ ਜਿਹੜੇ ਕਈ ਲੋਕ ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਭੰਡਣ ਲੱਗੇ ਹੋਏ ਨੇ, ਉਹਨਾਂ ਦੇ ਭੰਡਣ ਤੋਂ ਕੁਝ ਨਹੀਂ ਹੋਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਲੀਡਰ ਪਿੰਡਾਂ ਦੇ ਪਿੰਡ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਪਿੱਠ ਤੇ ਖੜੇ ਨੇ ਤੇ ਚੜ੍ਹਦੀ ਕਲਾ 'ਚ ਰਹਿਣਗੇ।
ਆਉਣ ਵਾਲੇ ਸਮੇਂ ਸਰ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਦੀ ਰਹਿਣ ਦੇਖਣ?
ਬਹੁਤ ਵਧੀਆ ਸਰਗਰਮੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਸਾਨੂੰ ਪੰਜਾਬ 'ਚ ਸਮਝ ਆ ਗਈ ਹੈ, ਆਮ ਵੋਟਰ ਨੂੰ ਵੀ ਸਮਝ ਆ ਗਈ ਹੈ ਵੀ ਆਪਣਾ ਕੌਣ ਆ, ਬੇਗਾਨਾ ਕੌਣ ਹੈ, ਕਿਉਂਕਿ ਆਪਣੇ ਬੇਗਾਨਿਆਂ ਦੀ ਜਦੋਂ ਪਰਖ ਆ ਜਾਵੇ ਤਾਂ ਫਿਰ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੱਥਾਂ 'ਚ ਚੱਕਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੋਕਾਂ ਨੇ ਬਣਾਉਣੀ ਹੈ, ਕਿਉਂਕਿ ਲੋਕਾਂ ਨੇ ਦੇਖ ਲਿਆ ਜਿਹੜੇ ਦਿੱਲੀ ਤੋਂ ਧਾੜਵੀ ਆਉਂਦੇ ਨੇ, ਭਾਵੇਂ ਕੇਜਰੀਵਾਲ ਦੋ ਹਜ਼ਾਰ ਬਾਰਾਂ 'ਚ ਪੈਦਾ ਹੋਇਆ, ਪਰ ਪੰਜਾਬ 'ਚ ਜਿੰਨਾ ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ, ਤਾਂ ਅੱਜ ਲੋਕ ਸਮਝ ਚੁੱਕੇ ਨੇ, ਲੋਕ ਗਾਲਾਂ ਕੱਢ ਰਹੇ ਨੇ, ਲੋਕ ਰੋ ਰਹੇ ਨੇ ਕਿ ਅਸੀਂ ਕਿਹਨਾਂ ਲੋਕਾਂ ਦੇ ਹੱਥਾਂ ਵਿੱਚ ਬਾਗਡੋਰ ਫੜਾ ਲਈ, ਸਾਡਾ ਪੰਜਾਬ ਤਬਾਹ ਹੋ ਗਿਆ। ਪੰਜਾਬ ਅੱਜ ਹਰ ਪੱਖੋਂ ਤਬਾਹ ਹੈ, ਇਕੱਲੇ ਹੜ੍ਹਾਂ 'ਚ ਨਹੀਂ, ਹਰ ਪੱਖੋਂ ਤਬਾਹ ਹੈ। ਪੰਜਾਬ ਦੇ ਵਿੱਚ ਕੋਈ ਵੀ ਰਾਜ ਨਹੀਂ ਹੈ, ਜੰਗਲ ਦਾ ਰਾਜ ਬਣ ਗਿਆ। ਸੋ ਇਸ ਕਰਕੇ ਲੋਕਾਂ ਨੇ ਦੇਖ ਲਿਆ ਕਿ ਕਾਂਗਰਸ ਨੇ ਨੌ ਸਾਲ ਕੁਛ ਨਹੀਂ ਕੀਤਾ, ਨੌ ਸਾਲ ਹੋ ਗਏ ਸਾਨੂੰ ਅਕਾਲੀ ਦਲ ਨੂੰ ਬਾਹਰ ਨਿਕਲਣ ਨੂੰ। ਕਾਂਗਰਸ ਦੀ ਪੰਜ ਸਾਲ ਦੀ ਸਰਕਾਰ ਨਿਕਲ ਗਈ, ਚਾਰ ਸਾਲਾਂ ਦੀ ਇਹਨਾਂ ਦੀ ਨਿਕਲ ਗਈ। ਸੋ ਇਹਨਾਂ ਨੇ ਡੱਕਾ ਨਹੀਂ ਤੋੜਿਆ ਤੇ ਲੋਕਾਂ ਨੇ ਮਨ ਬਣਾ ਲਿਆ ਕਿ ਅਕਾਲੀ ਦਲ ਨੂੰ ਸਰਕਾਰ ਬਣਾ ਕੇ ਦੇਣੀ ਹੈ। ਇਹ ਲੋਕਾਂ ਦੀ ਸਰਕਾਰ ਹੋਏਗੀ, ਅਕਾਲੀ ਦਲ ਦੀ ਸਰਕਾਰ ਨਹੀਂ, ਲੋਕਾਂ ਦੀ, ਕਿਉਂਕਿ ਸਾਡੀ ਪਾਰਟੀ ਦਾ ਨਾਅਰਾ ਹੈ ਰਾਜ ਨਹੀਂ ਸੇਵਾ। ਇਹ ਸੇਵਾ ਪਹਿਲਾਂ ਵੀ ਕੀਤੀ ਹੈ, ਸਾਡੀ ਸੇਵਾ ਨੂੰ ਲੋਕਾਂ ਨੇ ਦੇਖਿਆ ਹੋਇਆ, ਲੋਕ ਵਿਸ਼ਵਾਸ ਕਰ ਰਹੇ ਨੇ ਕਿ ਮੁੜ ਕੇ ਅਕਾਲੀ ਦਲ ਨੂੰ ਲਿਆ ਰਹੇ ਨੇ।
ਜੀ।